ਜਿਹੜਾ ਵੀ ਕੋਈ ਗੱਲ ਕਰਦਾ Winnipeg ਦੇ ਮਾੜੇ ਹਾਲਾਤਾਂ ਬਾਰੇ ਗੱਲ ਕਰਦਾ ਵੀ Winnipeg ਸੋਹਣਾ ਨਹੀਂ ਜਾਂ ਕੁਛ ਵੀ ਹੈ, ਤੇ ਮੈਂ ਅੱਜ Winnipeg ਦੇ downtown ਦਿਖਾ ਰਿਹਾ ਤੁਹਾਨੂੰ, ਤੇ ਜਿਹੜਾ ਕਿ ਬਹੁਤ ਹੀ ਜ਼ਿਆਦਾ ਸੋਹਣਾ, ਬਾਕੀ ਸ਼ਹਿਰਾਂ ਨਾਲੋਂ ਬਹੁਤ ਸੋਹਣਾ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਸ਼ਾਂਤੀ ਬਹੁਤ ਹੈ ਇੱਥੇ। ਥੋੜ੍ਹਾ ਜਿਹਾ ਖਤਰਨਾਕ ਤਾਂ ਜ਼ਰੂਰ ਹੁੰਦਾ, ਕਿਉਂਕਿ ਇੱਥੇ ਜਿਹੜੇ ਰੈੱਡ ਇੰਡੀਅਨ ਜਾਂ ਲਾਲੂ ਲੂਲੂ ਫਿਰਦੇ ਹੁੰਦੇ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣਾ ਪੈਂਦਾ। ਸੋ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਦਿਖਾਈ ਦੇਵਾਂ ਕੁਛ, ਚੈੱਕ ਕਰੋ। ਆਹ ਵਾਲੇ ਸਾ- ਜਿੰਨੇ ਵੀ ਪਾਸੇ ਤੁਹਾਨੂੰ ਦਿਖ ਰਹੇ ਨੇ, ਇਹ ਸਾਰੇ ਸਾਰੇ ਕਲੱਬ ਨੇ। ਇੱਥੇ ਤੁਸੀਂ ਧਿਆਨ ਨਾਲ ਵੇਖੋਗੇ ਤਾਂ ਦੇਖੋ ਲਾਈਨਾਂ ਲੱਗੀਆਂ ਪਈਆਂ ਨੇ। ਤੇ ਹੁਣ ਕੋਈ ਸੁਣਾਈ ਤਾਂ ਦੇਣਾ ਨਹੀਂ ਕਿਉਂਕਿ ਚੱਲੀ ਜਾ ਰਿਹਾ। ਬਾਕੀ ਮਾਹੌਲ ਦੇਖੋ ਤੁਸੀਂ, ਕਲੱਬਾਂ ਦੇ ਬਾਹਰ ਪੂਰੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਪਈਆਂ ਨੇ। ਆਹ ਵਾਲੇ ਸਾਹਮਣੇ ਵੀ, ਉੱਧਰ ਵੀ ਸਾਹਮਣੇ ਜਿੰਨੇ ਵੀ ਨੇ ਕਲੱਬ ਨੇ, ਇੱਥੇ ਚਾਰ ਪੰਜ ਕਲੱਬ ਨੇ। ਤੇ Winnipeg ਦਾ downtown ਹੈਗਾ ਤਾਂ ਵੈਸੇ ਬਹੁਤ ਛੋਟਾ ਜਿਹਾ, ਕੋਈ ਜ਼ਿਆਦਾ ਵੱਡਾ ਡਾਊਨਟਾਊਨ ਨਹੀਂ ਹੈਗਾ, ਪਰ ਸੋਹਣਾ ਗਾ। ਕਿਉਂਕਿ ਮੈਨੂੰ ਸੋਹਣਾ ਤਾਂ ਲੱਗ ਰਿਹਾ ਕਿਉਂਕਿ ਮੈਂ ਪਹਿਲੀ ਵਾਰੀ ਅੱਜ ਤੁਰ ਕੇ ਇੱਥੋਂ ਵੇਖ ਰਿਹਾ। ਮੈਂ ਅੱਜ ਤੱਕ ਕਦੇ ਵੀ ਇੱਦੋਂ ਪਹਿਲਾਂ ਤੁਰ ਕੇ ਨਹੀਂ ਵੇਖਿਆ ਇੱਥੋਂ। ਤੇ ਅੱਜ ਤਾਂ ਸੁੱਖ ਨਾਲ ਚੰਦ ਵੀ ਬਹੁਤ ਸੋਹਣਾ ਲੱਗ ਰਿਹਾ, ਉਹ ਵੇਖੋ। ਥੋੜ੍ਹੀ ਠੰਡ ਜ਼ਿਆਦਾ ਹੈ ਯਾਰ ਅੱਜ। ਚੰਦ ਕਿੰਨਾ ਕੁ ਦੇਖ ਸਕਦੇ ਹਾਂ ਆਪਾਂ, ਕਿਆ ਬਾਤ ਹੈ। ਚੰਦ ਤਾਂ ਖੈਰ ਸੋਹਣਾ ਗਾ, ਇਹੋ ਜਿਹੀ ਕੋਈ ਗੱਲ ਆ। ਕ੍ਰਿਸਮਸ ਟਰੀ ਵਗੈਰਾ ਬਣੇ ਹੋਏ ਨੇ, ਮੋਸਟਲੀ ਕ੍ਰਿਸਮਸ ਤਾਂ ਲੰਘ ਗਈ ਵੈਸੇ, ਹੁਣ ਤਾਂ ਮੇਰੇ ਖਿਆਲ ਦੇ ਵਿੱਚ ਤਾਂ ਪੂਰੀਆਂ ਸਰਦੀਆਂ ਰਹਿੰਦਾ ਇਹ, ਲਾ ਕੇ ਰੱਖਦੇ ਨੇ ਇੱਥੋਂ। ਤੇ ਤੁਸੀਂ ਆਹ ਵਾਲਾ ਚੈੱਕ ਕਰੋ, ਛੋਟਾ ਜਿਹਾ ਬਿਲ ਡਾਊਨਟਾਊਨ ਆ, ਮਤਲਬ ਕਿ ਵੀ ਮੈਕਸੀਮਮ ਤਿੰਨ ਜਾਂ ਚਾਰ ਬਿਲਡਿੰਗ ਹੀ ਨੇ ਇਹਦੇ ਵਿੱਚ, ਪਰ ਫਿਰ ਵੀ ਮੈਂ ਇੱਕ ਵਾਰੀ ਤੁਹਾਨੂੰ ਗੇੜਾ ਕੱਢ ਕੇ ਦਿਖਾ ਦਿੰਦਾ, ਤੁਹਾਨੂੰ ਮਾੜਾ ਜਿਹਾ ਆਈਡੀਆ ਹੋ ਜਾਣਾ। ਥੋੜ੍ਹਾ ਜਿਹਾ ਸਲਿੱਪਰੀ ਵੀ ਜ਼ਿਆਦਾ ਆ ਤੇ ਕੋਈ ਪਤਾ ਨਹੀਂ ਵੈਸੇ ਹੀ ਨਾ ਡਿੱਗ ਡੁੱਗ ਪਈਏ ਕਿਤੇ, ਥੋੜ੍ਹਾ ਡਰ ਲੱਗਦਾ। ਇਹ ਹੈ ਜੀ Winnipeg ਦਾ ਮੇਨ ਡਾਊਨਟਾਊਨ। ਇਹ ਬਸ ਇੱਥੋਂ ਸ਼ੁਰੂ ਹੋਇਆ ਸੀ ਤੇ ਇੱਥੇ ਹੀ ਖਤਮ ਹੋਣ ਚੱਲਿਆ, ਕਿਉਂਕਿ ਥੋੜ੍ਹਾ ਜਿਹਾ ਜ਼ਿਆਦਾ ਛੋਟਾ ਇਹ।
ਆਹ ਵੇਖੋ ਤੁਸੀਂ, ਇੱਥੇ ਸਾਰੀਆਂ ਕੰਟਰੀਆਂ ਦੇ ਝੰਡੇ ਲੱਗੇ ਹੋਏ ਨੇ, ਸਾਰੇ ਦੇਸ਼ਾਂ ਦੇ। ਵੈਸੇ ਇਹਨਾਂ ਦੇ ਵਿੱਚ ਆਪਣੇ ਵਾਲੇ ਦੇਸ਼ ਦਾ ਨਹੀਂ ਹੈਗਾ ਝੰਡਾ, ਮਾੜੀ ਗੱਲ ਹੈ ਵੀ ਗੱਲ ਕਰਨੀ ਪੈਣੀ ਆ। ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ। ਬਾਕੀ ਕੈਨੇਡਾ ਦੇ ਸ਼ਹਿਰਾਂ ਨਾਲੋਂ ਤਾਂ ਵੈਸੇ ਬਹੁਤ ਛੋਟੀਆਂ ਨੇ, ਪਰ ਫਿਰ ਵੀ ਬਹੁਤ ਸੋਹਣਾ। ਆਹ ਵੇਖ ਲਓ, ਇੱਕ ਤਾਂ ਲਾਲੂ ਜਿਹੇ ਚੀਕਾਂ ਮਾਰਦੇ ਫਿਰਦੇ ਹੁੰਦੇ, ਇੱਥੇ ਥੋੜ੍ਹਾ ਜਿਹਾ ਡਰ ਵੱਧ ਲੱਗਦਾ ਥੋੜ੍ਹਾ। ਸੋ ਆਪ ਨੂੰ ਐਂ ਹੁੰਦਾ ਵੀ ਛੇਤੀ ਤੋਂ ਛੇਤੀ ਆਪਾਂ ਚੱਲੀਏ, ਇੱਥੇ ਬਾਹਲਾ ਲੰਮਾ ਟਾਈਮ ਖੜ੍ਹ ਨਹੀਂ ਸਕਦੇ। ਤੁਹਾਨੂੰ ਇੱਕ ਹੋਰ ਵਧੀਆ ਚੀਜ਼ ਦਿਖਾਵਾਂ ਇੱਥੇ ਮੈਂ। ਇਹਦੇ ਨੀਚੇ ਬਿਲਡਿੰਗ ਆ, ਮੇਨ ਸੜਕ ਦੇ ਉੱਤੇ ਫਿਰਦੇ ਹਾਂ ਆਪਾਂ, ਇਹਦੇ ਉੱਪਰ ਤੁਰ ਵੀ ਸਕਦੇ ਆ। ਮੈਂ ਤਾਂ ਵੈਸੇ ਮੈਨੂੰ ਡਰ ਲੱਗ ਰਿਹਾ। ਕੋਈ ਕਾਨਫਰੰਸ ਸੈਂਟਰ ਆ ਇਹ, ਮੈਨੂੰ ਪਤਾ ਨਹੀਂ ਕਿਹੜਾ। ਤੇ ਦੇਖੋ ਆ ਵੀ ਬਹੁਤ ਸੋਹਣਾ, ਮੈਂ ਅੱਜ ਪਹਿਲੀ ਵਾਰੀ ਵੇਖ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਅੱਜ ਤੋਂ ਪਹਿਲਾਂ ਮੈਂ ਵੀ ਨਹੀਂ ਕਦੇ ਨਹੀਂ ਸੀ ਆਇਆ ਇੱਥੇ। ਅਸਲ ਦੇ ਵਿੱਚ ਇੱਥੇ ਅੱਜ ਮੇਨ ਗੇੜਾ ਕੱਢਣ ਦਾ ਰੀਜ਼ਨ ਤਾਂ ਇਹੀ ਹੈ ਵੀ ਅੱਜ ਚੰਦ ਬਹੁਤ ਸੋਹਣਾ ਲੱਗ ਰਿਹਾ, ਜਿਹਦੇ ਚੱਕਰ 'ਚ ਮੈਂ ਗੇੜੇ ਦਿੰਦਾ ਫਿਰਦਾ। ਤੇ ਆਹ ਬਿਲਡਿੰਗਾਂ ਦੇ ਵਿਚਾਲੇ ਚੰਦ ਦੇਖਣ ਦਾ ਸਵਾਦ ਵੀ ਬਹੁਤ ਆਉਂਦਾ। ਪਿੰਡ ਵੀ ਜਮਾਂ ਇਹੋ ਜਿਹਾ ਹੀ ਲੱਗਦਾ ਹੁੰਦਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗ ਰਿਹਾ ਅੱਜ। ਇਹ ਸੀਗਾ ਜੀ Winnipeg ਦਾ downtown. ਜ਼ਿਆਦਾ ਗੇੜੇ ਦੇਣੇ ਇੱਥੇ ਖਤਰਨਾਕ ਹੋ ਸਕਦੇ ਨੇ, ਕੋਈ ਪਤਾ ਨਹੀਂ ਵੀ ਲਾਲੂ ਕਦੋਂ ਚਾਕੂ ਚੁੱਕੂ ਮਾਰੇ ਤੁਹਾਡੇ ਗਲ 'ਚ। ਸੋ ਆਪਦਾ ਟਾਈਮ ਨਾਲ ਚੱਲੋ। ਤੇ ਵੈਸੇ ਠੰਡ ਵੀ ਬਹੁਤ ਆ, ਠੰਡ ਦੇ ਚੱਕਰ 'ਚ ਬਾਹਲਾ ਟਾਈਮ ਗੇੜੇ ਦਿੱਤੇ ਵੀ ਨਹੀਂ ਜਾ ਸਕਦੇ। ਸੋ ਜਿੰਨਾ ਹੋ ਸਕੀਏ ਛੇਤੀ ਤੋਂ ਛੇਤੀ ਚੱਲੀਏ, ਕਿਉਂਕਿ ਕੰਨ ਕੁੰਨ ਜਮਾਂ ਠਰ ਗਏ ਨੇ। ਹੱਥ 'ਚ ਤਾਂ ਚੱਲ ਮੇਰੇ ਇੱਕ 'ਚ ਗਲਵਜ਼ ਪਾਇਆ ਹੋਇਆ, ਦੂਜਾ ਨਹੀਂ, ਪਰ ਫਿਰ ਵੀ ਜਾਣਾ ਹੀ ਠੀਕ ਰਹੂਗਾ। ਜਾਂਦੇ ਹੋਏ ਇੱਕ ਵਾਰੀ ਫੇਰ ਦੇਖ ਲਓ। ਆ ਵਾਪਸ ਉਹੀ ਰੋਡ ਦੇ ਉੱਤੇ ਆ ਗਏ ਆਪਾਂ। ਮੇਨ ਸਾਰੇ ਕਲੱਬ ਕਲੁੱਬ ਸਾਰੇ ਇਸੇ ਰੋਡ ਦੇ ਉੱਤੇ ਨੇ। ਵੀਕਐਂਡ ਤੇ ਤਾਂ ਬਹੁਤ ਰੌਣਕ ਹੁੰਦੀ ਹੈ ਇੱਥੇ। ਬਸ ਅੱਜ ਠੰਡ ਦੇ ਚੱਕਰ ਦੇ ਵਿੱਚ ਥੋੜ੍ਹਾ ਜਿਹਾ ਬੰਦੇ ਨੂੰ ਹੁੰਦਾ। ਅੱਜ ਲਈ ਫਿਲਹਾਲ ਇੰਨਾ ਕੁ ਬਹੁਤ ਆ। ਇੱਕ ਵਾਰੀ ਚੰਦ ਦੇਖਣਾ ਤੁਸੀਂ ਫੇਰ ਦੇਖ ਸਕਦੇ ਹੋ।
ਇੱਕ ਗੇੜਾ ਡਾਊਨਟਾਊਨ ਦੇ ਵਿੱਚ ਦੀ ਵੀ ਦੇ ਰਹੇ ਹਾਂ। ਵੈਸੇ ਤਾਂ ਡਾਊਨਟਾਊਨ ਤਾਂ ਖਤਮ ਹੋ ਗਿਆ, ਡਾਊਨਟਾਊਨ ਤਾਂ ਓਨਾ ਕੁ ਸੀ ਜਿੰਨਾ ਕੁ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਇਆ। ਇਹ ਤਾਂ ਬਸ ਉੱਦਾਂ ਹੀ ਥੋੜ੍ਹੀ ਜਿਹੀ ਵੀਡੀਓ ਵੱਡੀ ਕਰਨ ਦੇ ਚੱਕਰ ਦੇ ਵਿੱਚ ਮੈਂ ਤੁਰਿਆ ਫਿਰਦਾ ਵੀ ਚੱਲ ਇੱਕ ਅੱਧਾ ਗੇੜਾ ਹੋਰ ਹੋ ਜਾਣਾ। ਇਹ ਸਾਰਾ ਪੋਰਟੇਜ ਰੋਡ ਵੱਜਦਾ ਇਹ, ਜਿਹੜਾ ਮੇਨ ਡਾਊਨਟਾਊਨ ਦਾ ਜਿੱਥੋਂ ਦੀ ਲੰਘਦਾ, ਮਤਲਬ ਕਿ ਕ੍ਰਾਸ ਹੁੰਦਾ। ਹੁਣ ਆਪਾਂ ਉੱਥੇ ਹੀ ਇਹ ਵੀਡੀਓ ਬੰਦ ਕਰ ਦੇਣੀ ਹੈ ਜਿੱਥੇ ਮਤਲਬ ਕਿ ਵੀ ਰੈੱਡ ਬੱਤੀਆਂ ਆਪਾਂ ਨੂੰ ਮਿਲ ਗਈਆਂ। ਫਿਲਹਾਲ ਸਾਰੀਆਂ ਸਾਰੀਆਂ ਗ੍ਰੀਨ ਨੇ। ਜਦੋਂ ਵੀ ਕੋਈ ਆਪਾਂ ਨੂੰ ਰੈੱਡ ਬੱਤੀ ਮਿਲ ਗਈ, ਉੱਥੇ ਆਪਾਂ ਵੀਡੀਓ ਵੀ ਬੰਦ ਕਰ ਦੇਣੀ, ਕਿਉਂਕਿ ਡਾਊਨਟਾਊਨ ਦਾ ਪਿੱਛੇ ਰਹਿ ਗਿਆ, ਡਾਊਨਟਾਊਨ ਹੀ ਮੇਨ ਦਿਖਾਉਣਾ ਸੀ ਆਪਾਂ ਵੀਡੀਓ ਦੇ ਵਿੱਚ। ਚੱਕੋ ਜੀ, ਆਹ ਯੈਲੋ ਹੋ ਗਈ। ਚਲੋ ਹੁਣ ਆਹ ਵਾਲੀ ਬੱਤੀ ਰੈੱਡ ਹੋ ਗਈ। ਪਹਿਲਾਂ ਵਾਲੀ ਵੈਸੇ ਆਪਾਂ ਧੱਕਾ ਹੀ ਕਰਕੇ ਥੋੜ੍ਹਾ ਜਿਹਾ ਰੈੱਡ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।